ਹਾਂਜੀ, ਕਿੱਦਾਂ? ਇਹ ਮੈਂ ਅੱਜ ਦਿਖਾਉਣਾ ਸੀਗਾ ਕਿ ਜਿਹੜਾ ਨਿਊਜ਼ 'ਚ ਵਿਖਾਉਂਦੇ ਨਾ ਆਪਣੇ ਅੱਜ ਤੱਕ ਜਾਂ ਕੁਝ ਵੀ ਚੈਨਲ ਵਾਲੇ, ਪਾਕਿਸਤਾਨ ਮੇ ਉਹ ਹੋ ਚੁੱਕਾ, ਜੇ ਹੋ ਚੁੱਕਾ, ਠੀਕ ਆ।
ਉਹ ਉਦਾਂ ਹੀ। ਹਾਂ,
ਆ ਮੇਰੇ ਭਰਾ ਦੋ ਪਾਕਿਸਤਾਨ ਤੋਂ, ਮੇਰਾ ਤੇ ਇਹਨਾਂ ਤੋਂ ਬਿਨਾਂ ਟਾਈਮ ਨਹੀਂ ਲੰਘਦਾ।
ਤੂੰ ਬੇਟੇ ਫਸ ਗਿਆ ਦੋ ਪਾਕਿਸਤਾਨੀਆਂ 'ਚ ਇਸ ਟਾਈਮ।
ਕੀ ਪਤਾ ਮੈਂ ਫਸਾਇਆ, ਮੈਂ ਮੈਂ ਮੈਨੇ
ਭਰਾ ਹੈ ਸਾਡਾ, ਸਾਡਾ ਭਰਾ ਹੈ।
ਹਾਂ,
ਮੈਂ ਹਾਂ, ਇਹ ਜਦੋਂ ਆਇਆ ਸੀ ਇਹ ਪ- ਪਹਿਲਾਂ,
हाँ, मेरा मेरा पहला दोस्त ये है। मुझे सॉरी पंजाबी नहीं आती, लेकिन मेरा पहला दोस्त ये है और आज तक मेरा ये बहुत ही क्लोज और हमेशा ये मेरा यहाँ पे।
ਹਾਂ ਹਾਂ, ਇਹ ਜਦੋਂ ਆਇਆ ਸੀ ਪਾਕਿਸਤਾਨ ਤੋਂ ਤੇ ਫਸਟ ਟਾਈਮ ਇਹ ਅਸੀਂ ਮਿਲੇ ਆ, ਤੇ ਅੱਜ ਤੱਕ ਮੇਰਾ ਫਰੈਂਡ ਆ, ਪੰਜ ਸਾਲ ਹੋ ਗਏ ਸਾਨੂੰ। ਤੇ ਤੈਨੂੰ ਆਪਾਂ ਨੂੰ, ਹਾਂਜੀ,
ਅੱਛਾ, ਤੁਸੀਂ ਇੰਨੀ ਸਟੋਰੀ ਨੇ ਆ- ਆਪਾਂ ਵੀ ਇੱਥੋਂ ਠਹਿਰ ਕੇ ਮਿਲੇ ਸੀ ਵੀ।
ਠਹਿਰ ਕੇ ਨਹੀਂ ਮਿਲਿਆ ਆਪਾਂ, ਆਪਾਂ ਨੂੰ ਪੰਜ ਸਾਲ ਹੋ ਗਏ ਮਿਲਿਆ
खैर,
ਹਾਂ, ਅਸੀਂ ਤਾਂ ਇਕੱਠੇ ਵੀ ਰ- ਰਹੇ ਵੀ ਹਾਂ, ਖਾ ਖਾਣਾ ਪੀਣਾ ਇਕੱਠੇ ਸਾਰ।
ਨੂੰ, ਠੀਕ ਆ। ਤੇ ਬਾਕੀ ਮੈਨੂੰ ਇਹਨਾਂ ਦੇ ਹੱਥ ਦਾ ਖਾਣਾ ਇੰਨਾ ਕੁ ਪਸੰਦ ਆ ਦੋਵੇਂ, ਓਏ ਹੋਏ ਸ਼ੈਫ ਤਗੜੇ।
ਹਾਂ,
ਮੈਂ ਤੇ ਇਹਨਾਂ ਵੀ ਪੱਕ ਬਾਰਡਰ ਖੁੱਲਾ ਹੋਵੇ, ਮੈਂ ਇਹਨਾਂ ਨੂੰ ਠੁੱਡੇ ਮਾਰ ਕੇ ਆਵਾਂ, ਓਏ ਯਾਰ ਕੁਝ ਬਣਾ ਦਿਓ ਖਾਣਾ ਹੈ, ਹਨਾ।
ਸਹੀ ਗੱਲ ਹੈ। ਖਾਣ ਖਾਣ ਵਾਸਤੇ ਬਣਾ ਦਿਓ।
ਇਹਨਾਂ ਨੂੰ ਮੈਂ ਸਪੈਸ਼ਲ ਵੀਕਐਂਡ ਤੇ ਅਸੀਂ ਸਪੈਸ਼ਲ ਇਕੱਠਿਆਂ ਖਾਣਾ ਖਾਣਾ ਹੁੰਦਾ ਤੇ ਇਹਨਾਂ ਹਾਂ
आज भी हमारी गेट टुगेदर है तो
ਤੇ ਅਸੀਂ ਬਾਹਰ ਹੋਈਏ ਜਾਂ ਘਰ ਹੋਈਏ, ਅਸੀਂ ਇ- ਇੱਕੋ ਜਿਹੇ ਹਾਂ, ਠੀਕ ਹੈ।
ਹਾਂ ਇਹ ਆ ਗਈ ਇਹਦੀ ਇਹਦੀ ਬੇਟੀ ਬਾਈ, ਉਹਨੂੰ ਸਾਂਭ ਹੁਣ,
ਕੋਈ ਪਾਕਿਸਤਾਨੀ ਨਹੀਂ, ਕੋਈ ਇੰਡੀਅਨ ਨਹੀਂ।
आ जाओ।
ਬਹੁਤ ਹੋ ਗਈ ਤੇਰੀ ਵੀਡੀਓ ਬਹੁਤ।
ਹਾਂ,
<laughs> ओके।
ਤੇ ਓਕੇ।
ਹਾਂ, ਓਕੇ,
ਕੋਈ ਪਾਕਿਸਤਾਨੀ ਇੰਡੀਅਨ ਨਹੀਂ, ਇਨਸਾਨ ਹੈ ਅਸੀਂ ਸਾਰੇ, ਠੀਕ ਹੈ।
ਬਿਲਕੁਲ।
ਤੇ ਇਨਸਾਨਾਂ ਦੀ ਤਰ੍ਹਾਂ ਰਹਿਣਾ ਚਾਹੀਦਾ ਹੈ।
ਐ ਹਾਏ, ਇੰਨਾ ਸੀਰੀਅਸ ਹੋਣ ਦੀ ਲੋੜ ਨਹੀਂ, ਮੈਂ ਕੋਈ ਬਹੁਤ ਵੱਡਾ ਪੈਗਾਮ ਨਹੀਂ ਅਸੀਂ ਦੇ ਰਿਹਾ, ਬਸ ਆਪਣੀ ਫਨ।
ਇਹ ਬਸ। ਹਾਂ, ਨਹੀਂ, ਮੈਂ ਗੱਲ ਕਰ ਰਹੇ ਹਾਂ ਵੀ ਯਾਰ ਇਹ ਸਿਰਫ ਇਹ ਬਸ ਨਿਊਜ਼ ਤੇ ਹੀ ਹੈ, ਪ੍ਰੋਪਗੈਂਡਾ ਚੱਲਦਾ ਰਹਿੰਦਾ ਹੈ, ਠੀਕ ਹੈ।
ਹਾਂ, ਓਕੇ, ਹਾਂ ਬਿਲਕੁਲ, ਸਾਡਾ ਤੇ ਇੱਕ ਦੂਜੇ ਤੋਂ ਬਿਨਾਂ ਟਾਈਮ ਨਹੀਂ ਲੰਘਦਾ, ਇਹ ਤੇ ਗੱਲ ਸਹੀ ਹੈ।
ਹਾਂ, ਅਸੀਂ ਬਾ- ਬਾਕੀ ਤੇ ਬੰਦਾ ਅੱਛਾ ਹੋਣਾ ਚਾਹੀਦਾ ਤੇ ਇੰਡੀਆ ਕੀ ਤੇ ਪਾਕਿਸਤਾਨ ਕੀ ਤੇ ਅ, ਹੋਰ ਵੀ ਕੋਈ ਨੇਪਾਲ ਕੀ, ਕੋਈ ਵੀ ਮੁਲਕ ਹੋਵੇ, ਇਨਸਾਨ ਚੰਗਾ ਹੋਣਾ ਚਾਹੀਦਾ।
ਬਿਲਕੁਲ ਸਹੀ ਹੈ, ਬਿਲਕੁਲ। ਸੋ ਓਕੇ, thanks ਮੈਨੂੰ ਇੰਟਰਵਿਊ ਦੇਣ ਲਈ ਭਾਜੀ।
ਚਲੋ ਜੀ, ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ, ਕਦੇ ਵੀ।
ਓਕੇ।